ਇੱਕ ਮਿੰਟ ਇੱਕ ਮਿੰਟ ਅੱਜ ਜਿਹੜਾ ਜਾਰੀ ਚੱਲ ਰਿਹਾ ਹੈ ਪਹਿਲੀ ਪਾਸ਼ਾਹੀ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਨਮਸਤੇ ਕਰਨ ਲਈ ਲੱਖਾਂ ਦੀ ਗਿਣਤੀ 'ਚ ਨਾਨਕਲੇਵਾ ਸੰਗਤ ਜੁੜੀ ਹੈ ਪੂਰੀ ਦੁਨੀਆ ਦੇ ਵਿੱਚ ਲਤਮਸਤਕ ਹੋ ਰਹੀ ਹੈ ਉਹਨਾਂ ਦੇ ਮਕਦਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹ ਸਰਵਣ ਕਰੇ ਪਰਿਵਾਰ ਸਮੇਤ ਅੱਜ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਅੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪ੍ਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮਤ ਬਖਸ਼ੇ ਬਲ ਬਖਸ਼ੇ ਤਕੀਆਂ ਤੇ ਰਾਹ ਤੇ ਚੱਲਣ ਦਾ ਬਲ ਬਖਸ਼ੇ ਤੇ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ ਵੀਰ ਦਾਸ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਨਕ ਦੇਵ ਸੰਗਤ ਹੈ ਮੈਂ ਬਹੁਤ-ਬਹੁਤ ਵਧਾਈ ਵੀ ਦਿਨਾ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹ ਨਨਕਾਣਾ ਸਾਹਿਬ ਗਈ ਵੀ ਨਹੀਂ ਮੱਥਾ ਟੇਕਣ ਇਹ ਜਿੱਥੇ ਵੀ ਸਰਵਤ ਸਭਾ ਮੰਗਣ ਵਾਲੀ ਪਾਣੀ ਦੀ ਗੂੰਜ ਪੈਂਦੀ ਹੈ ਮੈਂ ਚਾਹੁੰਨਾ ਕਿ ਸੁਖ ਸ਼ਾਂਤੀ ਰਹੇ ਸਾਰੀ ਦੁਨੀਆ ਤੇ ਮਾਦ ਸਾਹਿਬ ਕੱਲ ਜਥੇ ਦੇ ਵਿੱਚ ਕੋਈ ਵਾਪਸ ਭੇਜੇਗਾ ਇਹ ਬਕਸਾ ਲੱਸੀ ਲੋਕ ਇਸ ਦਾ ਜਨੂਸ ਉਹਨਾਂ ਦਾ ਕੋਈ ਵੀਜ਼ਾ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਹੋ ਤਾਂ ਇਹਨਾਂ ਨਾਲ ਆਪਸ ਚ ਦੋਨੇ ਕੰਟਰੀਆਂ ਵਰਗ ਗੱਲ ਕਰਨੀ ਚਾਹੀਦੀ ਹੈ ਅਦਰਵਾਈਜ਼ ਕੋਈ ਇਦਾਂ ਦੀ ਮੇਰੇ ਖਿਆਲ ਚ ਹੋਣੀ ਨਹੀਂ ਚਾਹੀਦੀ ਮੈਂ ਸਾਹਿਬ ਜੀ ਸਰਕਾਰ ਕੋਲ ਹੀ ਮੰਗੂ ਦੀ ਐਕੋਰਡ ਕੋਲ ਹੀ ਸੰਗਠਨ ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਮੇਰੇ ਨਾਲ ਆਈ ਸੀ ਅ ਇੱਥੇ ਇੱਕ ਬੜੇ ਵੱਡੇ ਆ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਵਸਾਇਆ ਕੁਮਰਾਮ ਦਾਸ ਜੀ ਦਾ ਇਹਦਾ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ ਬਦ ਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਬਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 1.5 ਲੱਖ ਪਾਉਣੇ 2 2 ਲੱਖ ਤੱਕ ਵੀ ਚਲੀ ਗਿਆ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੇ ਉਹਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜ ਕੱਲ ਬਹੁਤ ਟੈਕਨੋਲੋਜੀ ਆ ਗਈ ਤਾਂ ਕਿ ਸਰਦਾਰ ਹਲੂਆਨ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰ ਕਈ ਵਾਰੀ ਗੱਡੀਆਂ ਖੜਾਉਣੀ ਪੈਂਦੀ ਹੈ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਾ ਨਾਲ ਬਿਠਾ ਕੇ ਤੇ ਅਸੀਂ ਇਹ ਦਾ ਕਰ ਕਰਤਾਰਪੁਰ ਕੋਲ ਵੀ ਅਜੇ ਖੁੱਲ ਨਹੀਂ ਮੰਗੋਰੀ ਕੇਂਦਰ ਨੂੰ ਲਿਖੋਗੇ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀਗਾ ਜੋ ਲਿਖਿਆ ਤੂੰ ਹੀ ਖੋਲਦੇ ਐ ਫਿਰ ਕੀ ਫਾਇਦਾ ਹੋਇਆ ਇਹ ਉਹਨਾਂ ਨੂੰ ਆਪ ਹੀ ਖੋਲ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਤੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨਾਲ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਉਹ ਸੰਗਤ ਵਾਪਸ ਮੁੜਿਆ ਸੋ ਇਸ ਕਰਕੇ ਇਹ ਗ੍ਰਹਿ ਮੰਤਰਾਲੇ ਨੂੰ ਵਿਦੇਸ਼ ਮੰਤਰਾਲੇ ਨੂੰ ਖੋਲ ਦੇਣਾ ਚਾਹੀਦਾ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ थ्रू ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਹਰ ਹਰ ਕਿਸਮ ਦੇ ਤੇ ਨਾਲ ਜਥਾ ਵੀ ਹੁਣ ਚਲੋ ਪਹਿਲਾਂ ਨਾ ਨੁਕਰ ਹੋਈ ਸੀ ਪਰ ਜਥਾ ਵੀ ਚਲਾ ਜਾ ਰਹੇ ਤੇ ਕੋਈ ਇਤਨ ਦਿਨ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚਾਹੁੰਦੇ ਹੈ ਨਾ ਕਿ ਗੁਜਰਾਤ ਨੂੰ ਵਪਾਰ ਚੱਲ ਰਿਹਾ ਹੈ ਕਿ ਇਤਨ ਨੂੰ ਸ਼ੁਰੂ ਹੋਣ ਦੀ ਦਾਰੀ ਹੋਣਾ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਹਾਂ ਸਿਲਕ ਰੂਟ ਜਿਹੜਾ ਹੈ ਇਹ ਖੁੱਲ ਜੇ ਹਾਂਜੀ ਬਿਲਕੁਲ ਆਉਂਗਾ ਜੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਦੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹਿੰਦੇ ਹਾਂ ਜਦੋਂ ਵੀ ਹੁਣ ਬਾਬਾ ਜੀ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਟਿੱਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ ਮੈਂ ਗੁਰੂ ਗੁਰੂ ਕਰ ਆਇਆ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਇੱਕ ਨੂੰ ਪਛਾਣ ਬੁਦਾ ਸੁਨੇਹਾ ਦਿੱਤਾ ਸੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਆ ਉਹ ਉਹਨਾਂ ਨੂੰ ਅਪੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਬਾਅਦ ਵਿੱਚ ਮਾਫੀ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਮਤ ਬੁੱਧੀ ਰੱਖ ਕੇ ਬੋਲੋ ਮੈਂ ਦੋਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਸਮਤ ਬਖਸ਼ੇ ਧੰਨਵਾਦ